ਇਸ ਕਿ ਮੇਰੇ ਤਾਂ ਪੁੜਿਆਂ ਦਾ ਬੁਰਾ ਹਾਲ ਕਰਤਾ। ਮੈਂ ਤਾਂ ਲੱਗਦਾ ਮਾਂਜੇ ਦੀਆਂ ਤਿੰਨ ਵਿੱਚ ਹੀ ਟੁੱਟ ਗਈਆਂ, ਝੰਡੇ ਵਾਲੇ ਨੂੰ ਕਢਾ ਕੇ ਆਉਂਗੀ ਹੁਣ। ਨਾ ਜਿੱਦੇ ਮੇਰੀ ਜਾੜ ਥੱਲੇ ਆ ਗਈਆਂ ਤਿੰਨੇ, ਵਿੱਚ ਹੀ ਤੈਨੂੰ, ਵਿੱਚ ਹੀ ਰਾਣੀ ਨੂੰ ਤੇ ਵਿੱਚ ਹੀ ਸੁਖਜੀਤ ਨੂੰ, ਕੁੱਖਿਆਂ ਦੇ ਡੋਲ ਵਾਂਗੂ ਮਾਂਜੂਗੀ।
ਨੀ ਸਿਆਪਾ ਖਾਨਾ, ਪੈਸੇ ਲਾ ਲਾ ਸਿੱਟੀ ਜਾਨੀ ਆਗੀ ਹੈ। ਕੈ ਦਿਨ ਹੋ ਗਏ ਆ, ਠੀਕ ਚਾਰਜ ਨਾ ਕਰਦਾ ਨਾ ਵਾਸਤਾ। ਮੈਂ ਤਾਂ ਨਾ ਜੈ ਵੱਡੇ ਦੀ ਉਹ ਨਹੀਂ ਮੇਰੀ ਸੁਣਦੀ ਸੁਖਜੀਤ ਜਿਹੀ। ਨਹੀਂ ਉਹਦੇ ਪਿੱਛੇ ਲੱਗ ਕੇ ਮੈਂ ਅੱਗ ਲੱਗਣਾ ਸਿੰਦਰ ਨਾਲ ਵੀ ਬੈਰ ਪਾ ਲਿਆ। ਨਾ ਹੁਣ ਉਹਨੂੰ ਕਹਿ ਸਕਦੀ ਆ, ਨਹੀਂ ਤਾਂ ਮੈਂ ਭੱਜ ਕੇ ਜਾ ਕੇ ਉਹ ਤੋਂ ਫੜ ਲਿਆਉਂਦੀ ਸੀ। ਹੁਣ ਉਹ ਕਿਹੜਾ ਮੈਨੂੰ ਦਊਗੀ, ਕਹੂਗੀ ਉਦਣ ਤਾਂ ਮੈਨੂੰ ਕੁੱਟ ਕੇ ਗਈ ਸੀ ਉਹਦੇ ਨਾਲ, ਹੁਣ ਮੈਂ ਕਿਉਂ ਦਵਾਂ। ਚਲ ਐਂ ਕਰਦੀ ਆ, ਨਹੀਂ ਉਹ ਜਿਹੜੀ ਹੈ ਨੀ ਗੀ ਮਨਜੀਤ, ਉਹਦੇ ਕੋਲ ਜਾ ਕੇ ਆਉਣੀ ਆ ਵੀ ਉਹ ਕੀ ਕਹਿੰਦੀ ਆ। ਚਲ। ਨੀ ਭੈਣੇ ਕਿਵੇਂ ਆ, ਠੀਕ ਆ?
ਬਸ ਠੀਕ ਹੈਗੀ, ਤੂੰ ਦੱਸ।
ਨੀ ਭੈਣੇ ਬਸ ਵਧੀਆ, ਜਿਹੜਾ ਟਾਈਮ ਲੰਘੀ ਜਾਂਦਾ ਵਧੀਆ ਕਹਿ ਕੇ ਟਾਈਮ ਲੰਘਾਉਣਾ ਆਪਾਂ।
ਤੂੰ ਕਿੱਧਰ ਫਿਰਦੀ ਆ? ਤੈਨੂੰ ਜਦ ਕਦ ਦੇਖੋ ਤੂੰ ਗਲੀਆਂ 'ਚ ਫਿਰਦੀ ਦੀ ਫਿਰਦੀ।
ਨੀ ਹੁਣ ਤੇਰੇ ਦੱਸ ਕੀ ਕਹਿੰਦੇ ਹੁੰਦੇ ਆ ਲੱਗਿਆ ਹੋਇਆਗਾ ਹੈ, ਮੈਨੂੰ ਕਹਿੰਦੀ ਆ ਗਲੀਆਂ 'ਚ ਫਿਰਦੀ, ਸਰਕਾਰੀ ਗਲੀਆਂ ਨੇ, ਜਿੱਧਰ ਮੈਂ ਮਰਜ਼ੀ ਜਾਵਾਂ।
ਤੈਨੂੰ ਟੇਕ ਨਹੀਂ ਹੈਗੀ ਕੋਈ ਕੰਮ ਧੰਦਾ ਹੈ?
ਨਾ ਸਾਨੂੰ ਨੀ ਟੇਕ ਹੈਗੀ, ਸਾਨੂੰ ਤਾਂ ਰਾਤ ਮਸਾਂ ਨਿਕਲਦੀ, ਅਸੀਂ ਤਾਂ ਰਾਤ ਨੂੰ ਵੀ ਬੁੜਕ ਬੁੜਕ ਉੱਠਦੇ ਆਂਗੇ ਵੀ ਕਿਹੜੇ ਵੇਲੇ ਦਿਨ ਚੜੇ ਤੇ ਕਿਹੜੇ ਵੇਲੇ ਲੋਕਾਂ ਦੀ ਸੂਹ ਲਈਏ।
ਚੱਲ ਚੰਗਾ, ਕੰਨ ਨਾ ਖਾ, ਮੈਂ ਥੱਕੀ ਪਈਆਂ ਪਹਿਲਾਂ, ਮੇਰਾ ਤਾਂ ਬਲੱਡ ਵਧਿਆ ਪਿਆ ਪਹਿਲਾਂ। ਮੈਂ ਤਾਂ ਇੱਧਰ
ਤੂੰ ਤਾਂ ਉਹੀ 24 ਘੰਟੇ ਨਾ ਬੀਬੀ ਵਧਾਈ ਰੱਖਦੀ ਆ।
ਜਗਾਦਰੀ ਇੱਧਰ ਮੈਂ ਤਾਂ ਉਹਨਾਂ ਦੇ ਜਾਂਦੀ ਸੀ। ਨਹੀਂ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਤੂੰ ਵੀ ਭਲਾ ਉਹਦੇ ਉਹ ਲੜਾਈ ਜੀ ਪੈ ਗਈ ਤੀ ਵਿੱਚੇ ਤੀ ਭਲਾ ਤੂੰ ਵੀ?
ਹਾਂ। ਨੀ ਭੈਣੇ ਤੈਨੂੰ ਕੀ ਦੱਸਾਂ, ਨੀ ਉੱਤੋਂ ਦੀ ਤਾਂ ਮੈਂ ਫੜਾਈ ਆ ਜੈ ਵੱਡੀ ਸਿੰਦਰ ਉਹਦੇ ਪਾਥੀਆਂ ਚੱਕੇ ਆਏ, ਉਹਨੂੰ ਤਾਂ ਆਏ ਸੀ ਵੀ ਕਿਹੜਾ ਕਿਸੇ ਨੇ ਆਉਣਾਗਾ।
ਅੱਛਾ। ਹਾਂ।
ਭੈਣੇ ਮੈਂ ਤਾਂ ਰੰਗੇ ਹੱਥੀਂ ਫੜੀ, ਮੈਂ ਭੱਜ ਕੇ ਜਾ ਕੇ ਉਹਨੂੰ ਸੁਖਜੀਤ ਨੂੰ ਉਠਾਲ ਕੇ ਲਿਆਈ। ਮੈਂ ਕਿਹਾ ਨੀ ਆ ਕੇ ਦੇਖ, ਜਿਹੜਾ ਚੋਰ ਰੋਜ਼ ਤੇਰੀਆਂ ਪਾਥੀਆਂ ਚੋਰੀ ਕਰਦਾ ਸੀ, ਆਹ ਦਾਬੇ ਨੂੰ। ਫੇਰ ਵੱਢੀ ਅਸੀਂ ਤਾਂ ਜਿੱਥੇ ਪੈਂਦੀ ਆ ਉਹਦੇ ਪੈਣ ਦੇ। ਨੀ ਮੇਰੀ ਪਿਓ ਦੀ ਰੰਨ ਨੇ ਨਾ ਕਹਿੰਦੇ ਆ ਦੇਖ ਲਾ ਤੂੰ, ਪਤਾ ਨੀ ਟੋਕਰੇ ਦੇ ਟੋਕਰੇ ਲੈ ਗਈ ਉਹ ਤਾਂ ਪਾਥੀਆਂ ਦੇ ਭਰ ਭਰ ਕੇ।
ਆਹੋ।
ਹਾਂ।
ਬਸ ਮੇਰੀ ਗੱਲ ਸੁਣ, ਚੱਲ ਗਾਹਾਂ ਤਾਂ ਗੱਲ ਕਰੀ ਨਾ, ਪਰ ਇੱਕ ਨਾ ਮੇਰੇ ਢਿੱਡ 'ਚ ਗੋਲਾ ਬਣਿਆ ਪਿਆ ਸੀ, ਮੈਂ ਕਿਹਾ ਦੱਸਦਾ ਫੇਰ ਵੀ ਚੱਲ ਕੋਈ ਨਾ ਪੱਲਾ ਬਚਾ ਲੂਗੀ ਆਪਦਾ।
ਅੱਛਾ। ਹਾਂ।
ਜਿਹੜੀ ਇਹਦੀ ਨੂੰਹ ਨਹੀਂ ਹੈਗੀ, ਇਹਦੀ ਨੂੰਹ ਵੀ ਘੱਟ ਨਹੀਂ ਹੈਗੀ, ਸਿੰਦਰ ਨਾਲ ਪੰਗਾ ਲਈ ਖੜੀ ਹੈਗੀ। ਸਿੰਦਰ ਤਾਂ ਉੱਥੇ ਤੱਕ ਪਹੁੰਚ ਗਈ ਜਿੱਥੇ ਤੱਕ ਨਾ ਪਹੁੰਚਣਾ ਹੋਵੇ। ਹੈਂ।
ਹਾਏ ਮੈਂ ਮਰ ਜਾ।
ਹਾਂ, ਇਹ ਫਿਰਦੀ ਆ ਮੌਨ ਨਾਲ ਕਤਾਰ ਕਤਾਰ ਕਰਦੀ, ਬੁੱਧਵਾਰ ਵੀਰਵਾਰ ਕਰਦੀ। ਪਤਾ ਸਿੰਦਰ ਨੇ ਕੀ ਕਰਤਾ?
ਹੂੰ।
ਥਾਣੇ 'ਚ ਰੱਪ ਦਿੱਤੀ।
ਹਾਏ ਨੀ ਜੈ ਵੱਡੀ ਦੇਖ ਲੈ, ਨਾਲੇ ਚੋਰ ਨਾਲੇ ਚਤਰਾਈਆਂ ਹੈ।
ਹਾਂ। ਹਾਂ, ਕਹਿੰਦੀ ਚਿੱਟਾ ਵੇਚਦੀ ਐ, ਚਿੱਟੇ ਦਾ ਕੇਸ ਪਾਤਾ। ਮੈਂ ਆਖਿਆ ਹੋਰ ਮੈਂ ਆਖਿਆ ਚੱਲ ਅੰਤ ਭਲੇ ਦਾ ਭਲਾ, ਭਾਈਆਂ ਪਿੱਟੀ ਨੂੰ ਦੱਸਿਆ ਮੈਂ, ਪਰਾਂ ਉਰਾਂ ਹੋ ਜੂਗੀ, ਕੋਈ ਆਪ ਵੀ ਮੈਂਬਰ ਸਰਪੰਚ ਲਵੇ ਜਾ ਆਵੇ।
ਹਾਏ ਨੀ ਭੈਣੇ ਤੈਨੂੰ ਐਂ ਵੀ ਸੋਹ ਲੈਂਦੀ ਵੀ ਜੈ ਵੱਡੀ ਨੇ ਮੇਰਾ ਤਾਂ ਨੀ ਨਾਂ ਵਿੱਚ ਲਿਖਾਤਾ।
ਹੈਂ। ਤੇਰਾ ਤਾਂ ਨਹੀਂ ਭੈਣੇ ਹਾਲੇ ਮੈਨੂੰ ਪਤਾ, ਪਰ ਤੇਰਾ ਤਾਂ ਕਾਹਨੂੰ ਲਿਖਾਇਆ ਹੋਊਗਾ। ਉਹੀ ਫਿਰਦੀ ਆ ਹੱਲ ਹੱਲ ਕਰਦੀ, ਤੈਨੂੰ ਨਹੀਂ ਪਤਾ, ਹੁਣ ਲੱਗੂ ਉਹਨੂੰ ਪਤਾ ਜਦੋਂ ਪਈਆਂ ਨਾ ਪੁੜਿਆਂ ਤੇ ਡਾਂਗਾ, ਇਹਦੀ ਸੁਰਤ ਟਿਕਾਣੇ ਆ ਜੂਗੀ। ਮੈਂ ਜਾ ਕੇ ਆਉਣੀ ਹੈਗੀ, ਕੋਈ ਮੈਂਬਰ ਸਰਪੰਚ ਲਵੇ ਜਾ ਆਊਗੀ।
ਨੀ ਭੈਣੇ, ਮੈਨੂੰ ਐਂ ਦੱਸ ਦੇ ਵੀ ਜੇ ਤਾਂ ਉਹਨੇ ਮੇਰਾ ਨਾਂ ਵਿੱਚ ਲਿਖਾਤਾ, ਫਿਰ ਮੈਂ ਤਾਂ ਹੁਣੀ ਜਾ ਕੇ ਉਹਦੇ ਪੈਰ ਫੜ ਲੂੰਗੀ। ਭੈਣੇ, ਤੈਨੂੰ ਪਤਾ ਹੀ ਆ ਤੇਰੇ ਬਾਈ ਦਾ ਤਾਂ, ਉਹ ਤਾਂ ਮੈਨੂੰ ਗੁੱਤਨੀ ਫੜ ਕੇ ਬਾਹਰ ਕੱਢ ਦੂਗਾ। ਉਹਦਾ ਸੁਭਾਅ ਤਾਂ ਜੈ ਵੱਡੇ ਦਾ ਪਹਿਲਾਂ ਹੀ ਇੰਨਾ ਗਰਮ ਆਗਾ।
ਲੈ ਦੇਖ ਲੈ, ਹੁਣ ਬਾਈ ਬਾਈ ਲਾਈ ਹੈਗੀ। ਊਂ ਤਾਂ ਬਾਈ ਨੂੰ ਤੂੰ ਡੇਲਿਆਂ ਵੱਟੇ ਨੀ ਸਿਆਣਦੀ, ਜਦ ਤੇਰੇ ਤੇ ਇੰਨਾ ਹੀ ਲੜਾਈ ਪੜਾਈ ਦਾ ਕੇਸ ਪੈ ਜੇ, ਫਿਰ ਤੇਰੇ ਬਾਈ ਯਾਦ ਆ ਜਾਂਦਾ ਹੈਗਾ। ਗੱਲ ਸੁਣ ਲੈ ਮੇਰੀ, ਪਾਥੀਆਂ ਉਹਦੀਆਂ ਹੈ, ਤੂੰ ਵਿੱਚ ਕਾਹਤੋਂ ਵੜ ਚ ਬੋਈਆ ਤੜਾਉਂਦੀ ਸੀਗੀ ਹੈ?
ਨਹੀਂ, ਮੈਂ ਕਾਹਨੂੰ ਬੋਈਆ ਤੜਾਉਣਾ ਸੀ? ਉਹ ਜੈ ਵੱਡੇ ਦੀ ਮੇਰਾ ਰੋਜ਼ ਪੁੱਤ ਪਟਾਕਾ ਕਰਦੀ ਸੀ। ਉਹ ਕਹਿੰਦੀ ਸੀ ਤੂੰ ਚੱਕਦੀ ਆ, ਤਾਂ ਮੇਰੇ ਅੱਗ ਲੱਗੀ ਆ ਵੀ ਮੈਂ ਤਾਂ ਜਿਹੜਾ ਉੱਤੋਂ ਚੋਰ ਸੀ ਉਹ ਫੜਾਇਆ ਉਹਨੂੰ। ਹੁਣ ਮੈਨੂੰ ਕੀ ਪਤਾ ਸੀਗਾ ਵੀ ਉਹ ਇੱਥੇ ਤੱਕ ਪਹੁੰਚ ਜੂਗੀ। ਮੈਂ ਤਾਂ ਕਿਹਾ ਕਿਤੇ ਉਹੀ ਲਾਵਾ ਲੁਤਰੀ ਜੀ ਹੈਗੀ ਆ, ਇਹ ਕਿੱਥੇ ਥਾਣੇ ਚਲੀ ਜਾਊਗੀ।
ਤੂੰ ਕਿਹੜਾ ਘੱਟਾ ਨਾਲੇ ਚੋਰ ਨਾਲੇ ਚਤਰਾਈਆਂ, ਤੈਨੂੰ ਹੁਣ ਪਤਾ ਲੱਗੂਗਾ ਜਦੋਂ ਹੁਣ ਲੈ ਲਕੜੀਆਂ ਜੀਆਂ ਨਾ ਕੱਢ ਫਿਰਦੀਆਂ ਭੱਜੀ। ਨਾਲੇ ਤਾਂ ਪੰਗਾ ਛੇੜਤਾ, ਨਾਲੇ ਹੁਣ ਲੁਕਦੀ ਫਿਰਦੀਆਂ ਹੈਂ।
ਨੀ ਭੈਣੇ। ਨਹੀਂ, ਮੈਂ ਨਹੀਂ ਲੁਕਦੀ ਹੈਗੀ, ਮੈਂ ਤਾਂ ਐਂ ਕਹਿੰਦੀ ਆ ਮੇਰੀ ਤਾਂ ਕੋਈ ਗਲਤੀ ਬਣੀ ਸੀ, ਮੈਂ ਤਾਂ ਉਹੀ ਵਿਚਾਲੇ ਫਸ ਗਈ, ਨਾਲੇ ਉਹਨੂੰ ਉਹ ਤੋਂ ਛਿੱਤਰ ਖਾਦੇ, ਨਾਲੇ ਇਹ ਤੋਂ ਛਿੱਤਰ ਖਾਦੇ।
ਅੱਛਾ, ਹੁਣ ਤੂੰ ਸੱਚੀ ਹੁੰਨੀ ਆ ਵੀ ਨਾ ਚੋਰ ਨਾ ਚੋਰ ਦੇ ਭਾਈ, ਪਾਸਤਾ ਵਿੱਚ ਆਪੀ ਜਾਵੇਂਗੀ ਤੂੰ।
ਚੱਲ ਕੋਈ ਨਾ ਭੈਣੇ, ਦੇਖੀ ਜਾਊਗਾ। ਤੂੰ ਤਾਂ ਬਲਦੀ ਦੇ ਤੇਲ ਹੋਰ ਪਾਈ ਜਾਨੀ ਆ। ਜਾ ਤੂੰ।
ਪਾਈ ਜਾਨੀ। ਚੱਲ ਜਾ ਡੰਡੀ ਲੱਗ। ਓਕੇ ਗੱਲਾਂ ਕਰਦੀ ਆ ਬੜੀਆਂ ਬੜੀਆਂ, ਦੇਖ ਲੈ। ਓਕੇ ਕਹਿੰਦੀ ਮੇਰਾ ਤਾਂ ਬੰਦਾ ਮੇਰੀਆਂ ਲੱਤਾਂ ਤੋੜ ਦੂਗਾ। ਜੇ ਤੈਨੂੰ ਇੰਨਾ ਹੀ ਡਰ ਹੋਵੇ ਬੰਦੇ ਦਾ, ਆ ਲੋਕਾਂ ਦੀਆਂ ਪਾਥੀਆਂ ਪਿੱਛੇ ਕਾਹਨੂੰ ਤੁਸੀਂ ਲੜਾਈਆਂ ਪਵਾਉਂਦੀ ਫਿਰੀ ਜਾਵੇਂ? ਕਦੇ ਕਿਸੇ ਦਾ ਪਥੂਰ ਪਵਾਤਾ, ਕਦੇ ਕਿਸੇ ਦਾ। ਲੈ ਜਾਵਾਂ ਉਹਨੂੰ ਕਹਿਦਾ ਮਾੜਾ ਜਿਹਾ ਵੀ ਪੁਲਿਸ ਆ ਰਹੀ ਆ, ਹਰਾਮੜੇ ਟਲ ਜਾ, ਕਿਧਰ ਟਲਿਆ ਜਾਂਦਾ। ਹਾਂ, ਖਾ ਕੇ 18 ਰੋਟੀਆਂ ਚਵਾਰੇ ਤੇ ਚੜ ਕੇ ਸੌਂਗੀ। ਉਹਨੂੰ ਕਿਹੜਾ ਪਤਾ ਕਿਸੇ ਗੱਲ ਦਾ, ਉਹ ਤਾਂ ਐ ਫਿਰਦੀ ਆ ਬਹਾਰਾਂ ਕਰਦੀ ਤਾਰਿਆਂ ਦੇ ਵਿੱਚ ਮੌਨ ਨਾਲ। ਹੁਣ ਦੇਖੀ ਫਿਰ ਆ ਰਹੀ ਹੈ ਸਿੰਦਰ, ਕਹਿੰਦੀ ਆ ਵੀ ਸੌਕਣੇ ਪੁਲਿਸ, ਲੇਡੀ ਪੁਲਿਸ ਆ ਕੇ ਤੇਰੇ ਡੋਂਗਾ ਨਾਲ ਕਨੋ ਭੰਨ ਦੂਗੀ ਤੇਰੇ ਆ ਪੂੜੇ ਜਿਹੜੇ ਐ ਮਟਕ ਮਟਕ ਕਰਕੇ ਤੁਰਦੀਆਂ ਨਾ। ਹੁਣ ਲੱਗੂ ਪਤਾ। ਸੌਕਣ ਦੇ ਚਿੱਟੇ ਦਾ ਖੇਸ ਪਾਤਾ, ਚਿੱਟਾ ਤਾਂ ਉਹਦੇ ਬਾਪ ਦਾਦੇ ਨੇ ਨਹੀਂ ਦੇਖਿਆ। ਦੇਖੀ ਫਿਰ ਹੁਣ ਕੀ ਬਣੂਗੀ। ਸ਼ੁਕਰ ਹੈ ਪਰ ਮੈਂ ਕਿਹਾ ਉਹਨੇ ਆਪੇ ਫਿਰੀ ਜਾਊਗੀ ਭੁਗਤਦੀ, ਆਪਾਂ ਨੂੰ ਕੀ ਲੈਣਾ, ਪਤਾ ਸਵਾਦ ਲੈਣਾ ਗਾ ਲੈ ਲਾਵੇਂਗੇ। ਹੋਰ ਦੇਖਾਂ ਹੈਗੀ ਹੈ ਦੋ ਚ ਕਿਤੇ ਨਹੀਂ ਜਾਂਦੀ, ਇੱਕੋ ਲੱਖ ਤੇ ਕਹਿਤਾ ਨਾ ਜੀ ਸੌਕਣ ਨੂੰ ਵੀ ਨਾ ਅਟੈਕ ਹੋ ਜੀ। ਹੌਲੀ ਹੌਲੀ ਕਹੂੰ ਗੱਲਾਂ ਗੱਲਾਂ 'ਚ, ਚੋਰ ਸਿਆਪਾ ਛਿੜ ਜੀ ਕਿਤੇ। ਸਿੰਦਰ ਤਾਂ ਥਾਣੇ ਪਹੁੰਚੀ ਹੋਈ ਹੈ। ਹਾਏ ਹਾਏ, ਸਿੰਦਰ ਦੀ ਫੋਨ ਆ ਗਿਆ ਭੈਣੇ। ਓਹ, ਮੈਂ ਮਰ ਜਾ।
ਨੀ ਭੈਣੇ ਸਿੰਦਰੇ, ਘਰੇ ਹੀ ਆ?
ਕਿਉਂ, ਦੇਖ ਗਿਆ ਹੁਣ ਛਿੰਦਰ ਦਾ ਘਰ, ਹੁਣ ਇੱਥੇ ਕੀ ਅੰਬ ਫੜਨਾ ਹੀ ਆ?
ਨੀ ਭੈਣੇ, ਅੰਬ ਕੀ ਫੜਨੇ ਨੇ, ਮੈਂ ਤਾਂ ਤੇਰੇ ਕੋਲ ਹੀ ਆਈ ਆ। ਨੀ ਮੇਰਾ ਤੇਰੇ ਬਿਨਾਂ ਕਿੱਥੇ ਸਰਦਾ, ਮੈਨੂੰ ਮਾਫ ਕਰ ਦੇ।
ਤੁਰਦੀ ਲੱਗ ਪੈਰ ਫੜਨ ਵਾਲੀ, ਧੌਂਦੜੀ ਪਿੱਟੜੀ ਕਿਵੇਂ ਕਰਦੀ ਆ, ਖੇਖਣ ਕਰਦੀ ਆ। ਨਾ ਉਹਦੇ ਕਿਵੇਂ ਲਿਜਾ ਕੇ ਉਹਨੂੰ ਸੁਖਜੀਤ ਨੂੰ ਮੇਰੇ ਪੂੜੇ ਕਟਾ ਤੇ, ਮੈਂ ਤਾਂ ਪੱਖੋ ਵਾਲੀ ਤੋਂ ਤੀਲਾ ਕਢਾ ਕੇ ਆਈ ਆਂ, ਪੂੜਿਆਂ ਚ ਐਡੀਆਂ ਐਡੀਆਂ ਖੁੱਬੀਆਂ ਹੋਈਆਂ।
ਨੀ ਭੈਣੇ, ਦੇਖ ਮੈਂ ਤਾਂ ਤੈਨੂੰ ਹੱਥ ਨਹੀਂ ਲਾਇਆ, ਉਹਨੇ ਹੀ ਤੇਰੇ ਉਹ ਬੋਕਰ ਮਾਰਿਆ ਸੀ। ਭੈਣੇ ਦੇਖ ਤੇਰੇ ਸਾਹਮਣੇ, ਮੇਰਾ ਤੇਰੇ ਬਿਨਾਂ ਕਿੱਥੇ ਸਰਦਾਗਾ ਹੈ? ਮੈਂ ਤਾਂ
ਸਰਦਾ ਤਾਂ ਕਿਸੇ ਦਾ ਕਿਸੇ ਬਿਨਾਂ ਵੀ ਨਹੀਂ, ਕਿਸੇ ਬਿਨਾਂ ਵੀ ਨਹੀਂ ਸਰਦਾ। ਜੇ ਇੰਨਾ ਤੈਨੂੰ ਫਿਕਰ ਹੁੰਦਾ, ਉਹਦੇ ਸੁਖਜੀਤ ਨੂੰ ਨਾ ਲਿਆਉਂਦੀ, ਪਾਥੀਆਂ ਚੋਰੀ ਕਰਦੀ ਤੇ ਉੱਤੇ।
ਨੀ ਸਿੰਦਰੇ, ਮੈਂ ਕਿੱਥੇ ਲੈ ਕੇ ਆਈ ਆਂ? ਉਹਨੇ ਤਾਂ ਜੈ ਵੱਡੀ ਨੇ ਆਪਦੇ ਆਪ ਹੀ ਦੇਖ ਲਿਆ ਸੀ। ਨੀ ਮੈਨੂੰ ਉਹ ਤਾਂ ਕਹਿੰਦੀ ਸੀ, ਕਹਿੰਦੀ ਆ ਜਾ ਤੈਨੂੰ ਸਿੰਦਰ ਫੜਾਵਾਂ।
ਚਲੋ ਵੇ, ਤੁਸੀਂ ਇੱਥੇ ਕੀ ਸਵਾਦ ਲੈਂਦੇ ਹੋ? ਚਲੋ।
ਨੀ ਸਿੰਦਰੇ, ਚੱਲ ਹੋਈ ਬੀਤੀ ਜੋ, ਮੇਰੀ ਗੱਲ ਸੁਣ ਤੂੰ ਹੁਣ, ਜੋ ਹੋ ਗਈਆਂ ਸੋ ਹੋ ਗਈਆਂ।
ਸੌ ਕੋਲੇ ਦੱਸਣਗੇ ਜਾ ਕੇ ਗੱਲਾਂ।
ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਆਪਾਂ ਤਾਂ ਭੈਣਾਂ ਭੈਣਾਂਗੇ, ਆਪਣੇ ਇੱਕ ਦੂਜੇ ਬਿਨਾਂ ਸਰਨਾ ਨਹੀਂ ਹੈਗਾ, ਆਪਾਂ ਤਾਂ ਸਹਿਮਤੀ ਕਰ ਲੈਨੇ ਆਗੇ।
ਹਾਂ। ਮੈਂ ਨਹੀਂ ਕਰਦੀ ਪੁੱਤ ਸਹਿਮਤੀ ਕਿਸੇ ਨਾਲ ਹੁਣ। ਤੁਰਦੀ ਲੱਗ ਤੂੰ ਇੱਥੋਂ ਮੇਰੇ ਘਰੋਂ। ਇੱਧਰ ਹੀ ਗਿਆ ਹੋਇਆ ਹੈਗਾ ਆਹੋ ਮੈਂਬਰ, ਮੈਂ ਤਾਂ ਨਹੀਂ ਮੈਂਬਰ ਨੂੰ ਲਾ ਦੂੰ, ਸੀਖ ਲਾ ਦੂੰਗੀ, ਭਾਈ ਇਹ ਤਾਂ ਚਿੱਟਾ ਵੇਚਦੀ ਆ, ਜਾ ਭੱਗ ਜਾ।
ਹਾਏ ਮੈਂ ਮਰ ਜਾ, ਨੀ ਚਿੱਟੇ ਵਾਲਿਆਂ ਦੀ ਅਸੀਂ ਤਾਂ ਮਕਾਨ ਨਾ ਜਾਈਏ ਜੈ ਵੱਡਿਆਂ ਦੀ ਉਹ।
ਹਾਂ।
ਨੀ ਸਿੰਦਰੇ, ਦੇਖ ਮੇਰੀ ਗੱਲ ਸੁਣ, ਤੂੰ ਮੇਰੀ ਹੈਗੀ ਆ ਪੇਕਿਆਂ ਦੇ ਕੋਲ ਦੀ ਭੈਣੇ, ਆਪਾਂ ਤਾਂ ਭੈਣਾਂ ਭੈਣਾਂ ਬਣੀਆਂ ਹੋਇਆਂਗੇ। ਨੀ ਉਹ ਤਾਂ ਫਿਰ ਵੀ ਤੀਜਾ ਸਾਡਾ, ਆਪਾਂ ਉਹਨੂੰ ਕਾਹਨੂੰ ਨਾਲ ਲਾਉਣਾ? ਤੂੰ ਉਹਦਾ ਨਾਮ ਚੰਗੀ ਤਰ੍ਹਾਂ ਲਿਖਾ ਵੀ ਇਹ ਤਾਂ ਰੋਜ਼ ਚਿੱਟਾ ਵੇਚਦੀ ਆ, ਨੀ ਲੋਕਾਂ ਦੀ ਲਾਈਨ ਲੱਗੀ ਰਹਿੰਦੀ ਆ ਉਹਦੇ ਘਰੇ। ਹਾਂ।
ਅੱਛਾ, ਤੂੰ ਤਾਂ ਮੈਨੂੰ ਚੰਗੀ ਮੱਤ ਦੇਣ ਆਈ ਆ।
ਨੀ ਤਾਂ ਹੀ ਤਾਂ ਮੇਰਾ ਤਾਂ ਭੈਣੇ ਢਿੱਡ ਤੜਫਿਆ, ਮੈਂ ਤਾਂ ਤਾਂ ਭੱਜੀ ਭੱਜੀ ਆਈ ਆਂ।
ਨੀ ਲਾਏ, ਮੈਂ ਤਾਂ ਖਾ ਕੇ 18 ਰੋਟੀਆਂ, ਮੇਰਾ ਤਾਂ ਦਿਮਾਗ ਸੁੱਤਾ ਪਿਆ ਸੀ।
ਹੋਰ।
ਹੁਣ ਯਾਦ ਕਰਾਉਂ ਨਾਨੀ ਮੇਰੀ ਸੌਕਣ ਦੇ।
ਹਾਂ, ਦੇਖ ਲੈ।
ਹਾਂ, ਜਿਹੜਾ ਐਡਾ ਢਿੱਡ ਲਈ ਫਿਰਦੀ ਆ ਨਾ, ਹੁਣ ਉਸ ਬਾਅਦ ਜਦੋਂ ਲੇਡੀ ਪੁਲਿਸ ਨੇ ਮੂਧੀ ਪਾ ਪਾ ਕੁੱਟੀ।
ਨੀ ਭੈਣੇ। ਵਧੀਆ, ਨਾਲੇ ਆਦੇ ਪੁੜੇ ਜੇ ਨਾ ਲਾਲ ਕਰਾ ਕੇ ਛੱਡੀ, ਉਹ ਵੀ ਦੇਖੀ ਤਾਂ ਸਹੀ ਜੇ ਧਰਤੀ ਨੂੰ ਮੱਥਾ ਨਾ ਟੇਕਿਆ ਵੀ ਸਿੰਦਰੇ ਆ ਮੈਂ ਕਿਹਦੇ ਵੱਸ ਪੈ ਗਈ। ਹਾਂ, ਨਾਲੇ ਉਹਨੂੰ ਵੀ ਪਤਾ ਲੱਗੂ, ਕਹਿੰਦੀ ਸੀ ਸਿੰਦਰ ਆਏ ਆ, ਸਿੰਦਰ ਚੋਰਨੀ ਆ, ਸਿੰਦਰ ਬਾਹ ਗਈ, ਸਿੰਦਰ ਸਿੰਦਰ ਕਰਦੀ ਨੇ ਸਾਰੇ ਪਿੰਡ 'ਚ ਡੌਂਡਕੀ ਪਿੱਟਤੀ ਤੇਰੀ।
ਹਾਂ। ਜੇ ਨਾ ਬਸ ਤੂੰ ਐ ਕਰ, ਤੂੰ ਰੱਖੀ ਘਰੇ ਨੀਗਾ, ਮੈਂ ਤਾਂ ਹੁਣੇ ਜਾਨੀ ਆ ਥਾਣੇ ਰਿਪੋਰਟ ਦੇ ਕੇ ਆਉਣੀ ਆ।
ਹਾਂ, ਜਾ। ਨੀ ਭੈਣੇ ਸਿੰਦਰੇ, ਮੈਨੂੰ ਤਾਂ ਐਂ ਪਤਾ ਲੱਗਿਆ ਸੀ ਉੜਦਾ ਜਿਹਾ ਵੀ ਤੂੰ ਉਹਦੇ ਤੇ ਰਿਪੋਰਟ ਲਿਖਾਤੀ ਸੁਖਜੀਤ ਤੇ।
ਹਾਂ। ਲਿਖਾ ਕੇ ਆਈ ਆ, ਮੈਂ ਕੀ ਡਰਦੀ ਆ ਕਿਸੇ ਤੋਂ? ਹੈਂ, ਨੰਗੀ ਚਿੱਟੀ ਹੋ ਕੇ ਰਿਪੋਰਟ ਦੇ ਕੇ ਆਈ ਆ ਮੈਂ। ਹਾਂ।
ਨੀ ਉਹੀ ਤਾਂ ਗੱਲ ਆ, ਡਰਦੀ ਕਾਹਨੂੰ ਆ, ਤੂੰ ਤਾਂ ਸਾਰਾ ਪਿੰਡ ਡਰਾ ਰੱਖਿਆ। ਤੈਨੂੰ ਮੈਂ ਐਂ ਕਹਿੰਦੀ ਸੀ, ਉਹਦੇ ਵਿੱਚ ਮੇਰਾ ਤਾਂ ਨਹੀਂ ਨਾਂ ਲਿਖਾਇਆ?
ਲਿਖਾਇਆ ਨਾ ਤੇਰਾ ਵੀ ਇਹਨੇ ਚੁਗਲੀਆਂ ਕਰੀਆਂ ਸੀ, ਇਹਨੇ ਕੰਨ ਭਰੇ ਸੀ ਬੇਵਾ ਨੇ। ਹਾਂ, ਤੇਰਾ ਨਾਂ ਤਾਂ ਪਹਿਲੀਆਂ ਚ ਲਿਖਾ ਕੇ ਆਈ ਆਂਗੀ।
ਨੀ ਜੈ ਵੱਡੇ ਦੀਏ, ਮੇਰਾ ਕਾਹਨੂੰ ਨਾਮ ਲਿਖਾਇਆ? ਤਾਂ ਤੂੰ ਮੇਰਾ ਨਾਮ ਕਢਾ। ਮੇਰੀ ਗੱਲ ਸੁਣ, ਕੱਲ ਨੂੰ ਜੇ ਕੋਈ ਗੱਲਬਾਤ ਹੋ ਗਈ ਮੈਂ ਤਾਂ ਠੋਕ ਕੇ ਗਵਾਹੀ ਦਊਂ।
ਨਾ ਨਿਕਲੂ ਤੇਰਾ ਇੱਕ ਗੱਲ ਤੇ, ਇੱਕ ਸ਼ਰਤ ਤੇ।
ਕਿਹੜੀ ਸ਼ਰਤਾਂ? ਨੀ ਉਹ ਵੀ ਦੱਸ ਦੇ, ਮੂੰਹੋਂ ਤਾਂ ਫੁੱਟ।
ਹਾਂ, ਮੇਰੇ ਤਾਂ ਭਾਈ ਇੰਗਲਿਸ਼ ਸੀਟ ਲਵਾਉਣ ਵਾਲੀ ਆ, ਮੈਥੋਂ ਨਹੀਂ ਪੈਰਾਂ ਭਾਰ ਟੱਟੀ ਬੈਠਾ ਜਾਂਦਾ। ਹਾਂ, ਇੰਗਲਿਸ਼ ਸੀਟ ਲਵਾ ਦੇ, ਗੱਜੀ ਪ੍ਰਧਾਨ ਤੇ ਚੁਕਾ ਦੇ ਸਮਾਨ, ਤੇਰਾ ਨਾਂ ਕਢਾ ਦੂੰਗੀ ਹੁਣੀ। ਮੈਂ ਵੀ ਪਿਓ ਦੀ ਧੀ ਨਹੀਂ।
ਨੀ ਉਹ ਕੀ ਮੇਰਾ ਖਸਮ ਲੱਗਦਾਗਾ ਵੀ ਮੈਨੂੰ ਸਮਾਨ ਚੁਕਾ ਦੂਗਾ? ਦੇਖ ਤਾਂ ਸਹੀ ਕਿਹੜੀਆਂ ਗੱਲਾਂ।
ਖਾਸਮ ਬਣਾ ਲੈ, ਜਿੱਥੇ 10 ਕਰੀ ਫਿਰਦੀ ਉੱਥੇ 11ਵਾਂ ਹੋਰ ਕਰ ਲਾ।
ਹਾਏ ਮੈਂ ਮਰ ਜਾ, ਨੀ ਕਿਵੇਂ ਬੋਲਦੀ ਆ ਮੈਨੂੰ।
ਹਾਂ, ਨਹੀਂ ਪਰ ਪੁਲਿਸ ਵਾਲਿਆਂ ਨੇ ਤਾਂ ਤੈਨੂੰ ਰੰਨ ਬਣਾ ਹੀ ਲੈਣਾ ਤੇ ਥਾਣੇ 'ਚ। ਹਾਂ, ਜਦੋਂ ਮੂਧੀ ਪਾ ਪਾ ਕੁੱਟੀ।
ਨੀ ਜੈ ਵੱਡੇ ਦੀਏ, ਮੇਰੀ ਗੱਲ ਸੁਣ, ਚੱਲ ਤੂੰ, ਮੈਂ ਤੈਨੂੰ ਐਂ ਕਹਿਨੀ ਆ, ਚੱਲ ਕੋਈ ਨਾ, ਆਪਾਂ ਉਹ ਰਲ ਮਿਲ ਕੇ ਕਰਾ ਲਾਂਗੇ ਬਾਅਦ ਦੇ ਵਿੱਚ, ਇੰਗਲਿਸ਼ ਸੀਟ ਤਾਂ ਲਵਾ ਦੂੰਗੀ ਮੈਂ।
ਹਾਂ।
ਪਹਿਲਾਂ ਤਾਂ ਤੂੰ ਮੇਰਾ ਨਾਮ ਕਢਾ, ਫੇਰ ਦੇਖੀ ਜਦੋਂ ਉਹਨੂੰ ਚੱਕ ਕੇ ਪੁਲਿਸ ਘਰੋਂ ਲੈ ਕੇ ਜਾਊਗੀ, ਨਾਲੇ ਆਪਾਂ ਉੱਤੋਂ ਦੀ ਦਬਾਵਾਂ, ਜਿਵੇਂ ਤੈਨੂੰ ਉਹਨੇ ਉੱਤੋਂ ਦੀ ਫੜਿਆ ਸੀ, ਐਵੇਂ ਹੀ ਆਪਾਂ ਉੱਤੋਂ ਦੀ ਫੜਾਵਾਂਗੇ ਉਹਨੂੰ।
ਹਾਂ, ਆਏ ਤਾਂ ਮੈਨੂੰ ਪਤਾ ਵੀ ਚਿੱਟਾ ਵੇਚਦੀ ਆ ਉਹ, ਘਰ ਮੂਹਰੇ ਉਹ ਲੱਗਿਆ ਰਹਿੰਦੇ ਨੇਗੇ।
ਹਾਂ ਹਾਂ, ਤਾਂ ਹੀ ਤਾਂ ਲਾਈਨਾਂ ਦੀਆਂ ਲਾਈਨਾਂ ਆਉਂਦੀਆਂ ਨੇ, ਨੀ ਖੰਭਾਂ ਦੀਆਂ ਡਾਰਾਂ ਭੈਣੇ, ਇੱਕ ਨਿਕਲਦਾ 10 ਵੜਦੇ ਨੇ ਉਹਦੇ ਤਾਂ ਘਰੇ।
ਹੋਰ ਮੈਂ ਤਾਂ ਡਰਦੀ ਹੁਣ ਉਧਰਲੀ ਗਲੀ ਨਹੀਂ ਜਾਂਦੀ, ਪਰ ਕਿਸੇ ਦਾ ਕੀ ਪਤਾ ਕਿ ਨਸ਼ੇ ਦਾ ਰੱਜਿਆ ਹੋਇਆ ਕੋਈ ਮੈਨੂੰ ਫੜ ਲੈ।
ਹਾਂ,
ਆਏ ਮਸ਼ੂਕ ਨੂੰ।
ਨੀ ਆਹੋ ਭੈਣੇ, ਠੀਕ ਆ ਭੈਣੇ, ਮੈਂ ਹੁਣ ਜਾਨੀ ਆਗੀ। ਆ ਮੇਰਾ ਤਾਂ ਚਾਰਜ ਅੱਗ ਲਾਉਣਾ ਖਰਾਬ ਹੋਇਆ ਪਿਆਗਾ, ਇਹ ਨਹੀਂ ਲੱਗਦਾ ਫੋਨ ਨੂੰ, ਇਹ ਦਿਖਾਉਣ ਜਾਂਦੀ ਸੀ ਮੈਂ ਤਾਂ।
ਮਾਲੀ ਦੇ ਮੁੰਡੇ ਨੂੰ ਦਿਖਾਈ, ਬੱਬੂ ਨੂੰ।
ਹਾਂ, ਚੱਲ ਕੋਈ ਨਾ, ਜੇ ਤਾਂ ਉਧਰ ਜਾਣਾ ਹੋਊਗਾ ਨਾ, ਕੱਲੀ ਨਾ ਜਾਈਂ ਤੂੰ, ਮੈਨੂੰ ਨਾਲ ਲੈ ਕੇ ਜਾਈਂ, ਆਪਾਂ ਦੀ ਫਿਰੂਗੀ ਦੇਖ ਕੇ।
ਬਾਈ ਜਾ, ਕੰਡੇ ਵਾਲੀ ਚਾਹ ਧਰਦੀ, ਚਾਹ ਪੀ ਕੇ ਜਾਵਾਂਗੇ।
ਨਹੀਂ, ਚਾਹ ਨਹੀਂ ਪੀਣੀ ਹੈਗੀ।
ਹਾਂ।
ਮੈਨੂੰ ਘਰੇ ਕੰਮ ਆਗਾ।
ਚੰਗਾ, ਜਾ ਫਿਰ।
ਹਾਂ, ਤੇਰਾ ਬਾਈ ਤਾਂ ਨਾ ਊਈਂ ਫੁੜ ਫੁੜ ਕਰਦਾ, ਫਿਰ ਬੋਲੂਗਾ ਮੈਨੂੰ।
ਤੂੰ ਤਾਂ ਘੱਟ ਫੜ ਫੜ ਕਰਦੀ ਬੇਵਾ। ਸਿਆਪਾ ਖਾਨਾ, ਧੁੱਪ ਚੜ ਗਈ, ਲੈ ਮੰਜਾ ਛਾਵੇਂ ਕਰਾਂ।
ਨੀ ਸਿੰਦਰੇ।
ਆ ਜਾ ਕੁੜੇ, ਕਿਹੜੀ ਆ?
ਘਰੇ ਆ।
ਘਰੇ ਹੀ ਆ ਮੈਂ, ਹੋਰ ਕਿੱਥੇ ਜਾਣਾ?
ਚੱਲ ਡਾਹ ਲਾ ਮੰਜਾ।
ਬਾਈ।
ਨਹੀਂ ਨਹੀਂ ਸਿੰਦਰੇ।
ਹਾਂ।
ਮੈਂ ਤਾਂ ਤੈਨੂੰ ਇੱਕ ਗੱਲ ਪੁੱਛਦੀ ਹਾਂ। ਤੈਂ ਉਦੋਂ ਮੈਨੂੰ ਫੋਨ ਕਰਿਆ ਸੀਗਾ ਨਾ?
ਕਰਿਆ ਸੀ, ਹਾਂ, ਫਿਰ ਤੂੰ ਕਿਹੜਾ ਆ ਗਈ ਭੱਜੀ ਉਹਦੀ?
ਨਹੀਂ, ਤੈਨੂੰ ਨਹੀਂ ਪਤਾ। ਉਹ ਸੀ ਮੇਰੇ ਨਾਲ ਆਪਣੇ ਹੱਥੀਂ।
ਉੱਚੀ ਬੋਲ ਭੈਣੇ, ਮੈਨੂੰ ਸੁਣਦਾ ਘੱਟ ਆ।
ਹਾਏ ਮੈਂ ਮਰ ਜਾਂ।
ਹੋਰ?
ਲੰਡੀਏ, ਤੈਨੂੰ ਉੱਚਾ ਸੁਣਦਾ ਹੈ। ਤੂੰ ਮੇਰੇ ਆਪ ਤਾਂ ਜੁੱਤੀਆਂ ਖਾਂਦੀ ਫਿਰਦੀ ਆ, ਮੇਰੇ ਵੀ ਪਵਾਵੇਂਗੀ ਹੈਂ?
ਤੇਰੇ ਕਿਹੜੀ ਗੱਲ ਪਵਾਉਂਗੀ ਜੁੱਤੀਆਂ?
ਕਹਿੰਦੇ ਉੱਚਾ ਸੁਣਦਾ ਮੈਨੂੰ। ਮਾੜਾ ਮੋਟਾ, ਮਾੜਾ ਮੋਟਾ ਕੰਨਾਂ ਚੋਂ ਮੈਲ ਕੱਢ ਲਿਆ ਕਰ, ਮੈਂ ਕੰਧ ਉੱਪਰ ਦੀ ਸੁਣਦੀ ਸੀ।
ਅੱਛਾ।
ਉਹ ਦੇਗੀ ਮਿੱਠੀਆਂ ਗੋਲੀਆਂ ਤੈਨੂੰ।
ਮਿੱਠੀਆਂ ਗੋਲੀਆਂ?
ਲੈ ਹੋਰ, ਕਹਿਣ ਤਾਂ ਲੱਗ ਰਹੀ ਸੀ ਕਿ ਮੇਰਾ ਨਾਂ ਕਢਵਾ ਦੇ, ਮੇਰਾ ਨਾਂ ਕਢਵਾ ਦੇ।
ਅੱਛਾ, ਇਹਦੀ ਗੱਲ ਕਰਦੇ ਹੋ ਤੂੰ, ਕਿਰਨਾ ਸੌਕਣ ਦੀ?
ਸੌਕਣ ਦੀ।
ਮਿੱਠੀਆਂ ਗੋਲੀਆਂ ਕੀ ਦੇਗੀ? ਮੈਂ ਤਾਂ ਉਹਨੂੰ ਕਹਿ ਤਾ, ਮੈਂ ਕਿਹਾ ਤੇਰਾ ਨਾਂ ਇੱਕ ਸ਼ਰਤ ਤੇ ਨਿਕਲੂਗਾ ਵੀ ਭਾਈ ਮੇਰੇ ਤਾਂ ਇੰਗਲਿਸ਼ ਸੀਟ ਲਵਾਉਣ ਵਾਲੀ ਹੈਗੀ।
ਹਾਂ।
ਗੋਡਿਆਂ ਭਾਰ ਬੈਠਿਆ ਨਹੀਂ ਜਾਂਦਾ, ਸੀਟ ਲਵਾ ਦੂਗੀ ਤਾਂ ਨਾਂ ਨਿਕਲ ਜੂ, ਨਹੀਂ ਫਿਰ ਬੱਬਰ ਤਾਂ ਕੁੱਟੂਗੀ ਪੰਜਾਬ ਪੁਲਿਸ ਉਹਦਾ ਵੀ ਵਿੱਚ ਹੀ।
ਸੌਕਣੇ, 1000 ਰੁਪਏ ਦੀ ਸੀਟ ਲੱਗ ਜੂਗੀ ਸੌਕਣੇ, ਤੈਨੂੰ ਸ਼ਰਮ ਨਹੀਂ ਆਉਂਦੀ? ਸੀਟ ਤੋਂ ਤੈਂ ਕੀ ਲੈਣਾ, ਤੇਰੀਆਂ ਲੱਤਾਂ ਟੁੱਟੀਆਂ ਹੋਣ, ਆਏਂ ਨਹੀਂ ਹੱਗਿਆ ਜਾਂਦਾ ਤੇਥੋਂ।
ਫਿਰ ਕੀ ਕਰਾਂ, ਮੈਨੂੰ ਹੁਣ ਤੂੰ ਮੱਤ ਦੇ ਤੂੰ
ਸੀਟ ਤੇ ਉਹਨੇ ਮੈਨੂੰ। ਤੇਰੇ ਸੀਟ ਲਵਾ ਦੇਣੀ ਆ, ਵਿੱਚੋਂ ਨਿਕਲਣਾ, 1000 ਰੁਪਏ ਦੀ ਕੀ ਗੱਲ ਹੁੰਦੀ ਹੈਗੀ?
ਹਾਂ।
ਬਸ ਤਾਂ ਉਹੀ ਕੀ ਦੱਸਾਂ ਸਿੰਦਰੇ, ਤੇਰਾ ਕੀ ਕਰਾਂ, ਤੈਨੂੰ ਸ਼ਰਮ ਨਹੀਂ ਆਉਂਦੀ? 1000 ਰੁਪਏ ਦਾ ਕੀ ਆਉਂਦਾ? ਨਹੀਂ ਇੰਗਲਿਸ਼ ਦਾ ਆਹ ਇੰਗਲਿਸ਼ ਸੀਟ ਅੱਗ ਲਾਉਣੀ ਮੈਨੂੰ ਕਿਹੜਾ ਕਹਿਣੀ ਆਉਂਦੀ ਆ।
ਹਾਂ।
ਨਾ ਇਹ ਤਾਂ 1000 ਰੁਪਏ ਦੀ ਲੱਗ ਜੂ ਕੁੱਤੀਏ, ਤੂੰ ਕਿਉਂ ਫਿਰਦੀ ਆ ਗੇੜੇ ਕੱਢਦੀ?
ਫਿਰ ਹੋਰ ਕੀ ਕਹਾਂ ਮੈਂ? ਹਾਂ। ਕੋਈ ਮੱਤ ਤਾਂ ਦੇ ਤੂੰ, ਮੇਰਾ ਤਾਂ ਮੋਟਾ ਦਿਮਾਗ ਆ, ਮੈਨੂੰ ਤਾਂ ਨਹੀਂ ਪਤਾ ਲੱਗਦਾ।
ਪਾਥੀਆਂ ਪਿੱਛੇ ਉਹਨੇ ਲੜਾਈ ਪਵਾਤੀ।
ਹੋਰ?
ਹੈਂ? ਆਏਂ ਕਿ ਹੁਣ ਤੇਰੀਆਂ ਲੱਤਾਂ ਟੁੱਟੀਆਂ ਉਹਨਾਂ ਨੇ ਤੇ ਇੱਥੇ ਦੂਜੇ ਲੋਟ ਨਹੀਂ ਹੱਗਿਆ ਜਾਂਦਾ। ਹੈਂ? ਆਏਂ ਤੇਰੀ ਟੱਟੀ ਨਹੀਂ ਉਤਰਦੀ ਦੂਜੀ ਸੀਟ ਤੇ ਪੈਰਾਂ ਭਾਰ ਵਾਲੀ ਤੇ।
ਕਿੰਨੇ ਤੇ ਸੂਈ ਰੱਖਾਂ ਫਿਰ?
ਬੈਲਣੇ, ਮੇਰੀ ਗੱਲ ਸੁਣ ਲੈ, ਦੇਖ ਉਹ ਚਿੱਟੇ ਦਾ ਤਾਂ ਕੇਸ ਪਿਆ ਹੋਇਆ।
ਹਾਂ, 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 ਹਾਂ।
ਹੈਂ? ਤੂੰ ਇੰਗਲਿਸ਼ ਸੀਟ ਤੇ ਮਰਦੀ ਹੈਗੀ ਸੌਕਣੇ, ਲੱਖ 2 ਲੱਖ ਦੀ ਗੱਲ ਕਰ, ਤੇਰਾ ਬਣੇ ਵੀ ਕੁਛ।
ਹਾਂ, ਬਥੇਰੇ ਪੈਸੇ ਉਹਦੇ ਕੋਲੇ ਤਾਂ, ਅੰਮਣ ਮਤੇ ਗਾਹਕ ਡਿੱਗਦੇ ਨੇ ਉਹਦੇ।
ਕਤਾਰ
ਹੋਰ ਆਈਂ ਥੋੜਾ ਕੋਠੀ ਪਾ ਲਈ, ਆਈਂ ਥੋੜਾ ਕੋਠੀ ਪਾ ਲਈ।
ਕਮੇ ਚਿੱਟੇ ਵੇਚਦੀ ਫਿਰਦੀ ਹੈ, ਕਦੇ ਚੱਕ ਕੇ ਕੱਪੜਾ ਸਾਗ ਨੂੰ ਬਾਗੀ, ਕਦੇ ਡੱਕਿਆਂ ਨੂੰ ਬਾਗੀ, ਸੱਤੀ ਮੁੰਡੇ ਹੁੰਦੇ ਨੇ ਨਾਲ ਮਗਰ। ਹੈਂ, ਤੈਨੂੰ ਪਤਾ ਨਹੀਂ ਸਰਕਾਰ ਨੇ ਤਾਂ ਐਡਾ ਬੜਾ ਕਾਨੂੰਨ, ਘਰਾਂ ਦੇ ਘਰ ਢਾਹ ਤੇ, ਘਰਾਂ ਦੇ ਘਰ ਸੀਲ ਕਰਤੇ, ਹੈਂ? ਤੂੰ 1000 ਰੁਪਏ ਤੇ ਹੀ ਵਿੜ ਗਈ।
ਜੇ ਨਾ 20,000 ਦੇਊਗੀ ਤਾਂ ਆਪੀ ਫਿਰ।
ਓਹੋ, ਫੇਰ 20 ਤੇ ਆ ਗਈ।
ਹਾਂ, ਲੱਖ ਰੁਪਈਆ।
ਮੈਂ ਤਾਂ ਕਹਿੰਦੀ ਤੈਨੂੰ ਲੱਖਣੇ ਨਹੀਂ ਹੈਗਾ, ਮੈਂ ਤਾਂ ਕਹਿੰਦੀ ਜਾਂ ਤਾਂ ਤੂੰ ਐਂ ਕਰ, ਫੱਟੀ ਉਹ ਪੁੱਛ ਦੇ ਪਰਾਂ ਖਤਮੇ ਕਰ ਦੇ ਗੱਲ। ਜੇ ਪੰਗਾ ਛੇੜਿਆ ਤਾਂ ਸਮਾਰ ਕੇ ਸੌਕਣਾ ਨੂੰ ਸਮਾਰ ਕੇ ਸੇਕ ਤਾਂ ਲਵਾ।
ਬਸ ਫਿਰ ਮੈਂ ਤਾਂ ਹੁਣ ਲੱਖ ਰੁਪਈਏ ਤੋਂ ਘੱਟ ਪਾਹੋ ਹੀ ਨਹੀਂ ਹੁੰਦੀ।
ਲੱਖ ਵੀ ਨਾ ਲਈ।
ਹਾਂ।
3-4 ਲੱਖ ਤੇ ਮਾਰ, ਬਥੇਰੇ ਪੈਸੇ।
ਨਹੀਂ, ਜ਼ਿਆਦੇ ਮੂੰਹ ਟੱਡਾਂਗੇ, ਮੱਖੀਆਂ ਹੀ ਪੈਣਗੀਆਂ।
ਨਹੀਂ, ਮੱਖੀਆਂ ਤਾਂ ਪੁੱਤ ਦੇਖ ਮੇਰੀ ਗੱਲ ਸੁਣ, ਵੇਚ ਵੇਚ ਚਿੱਟਾ ਘਰਾਂ ਦੇ ਘਰ ਖਤਮ ਕਰਤੇ, ਮਾਵਾਂ ਦੇ ਪੁੱਤ ਮਾਰਤੇ।
ਮਾਰ ਤੇ ਕੰਜਰੀਆਂ ਨੇ ਇਹਨਾਂ ਨੇ।
ਇਹਦੇ ਸੌਕਣ ਦੇ ਭੋਰਾ ਰੜਕ ਨਹੀਂ ਪੈਂਦੀ। ਆਪਦਾ ਮੁੰਡਾ ਜੇ ਬਾਸੀ ਰੋਟੀ ਵੀ ਖਾ ਲੇ, ਉਹ ਵੀ ਮੂਹਰੋਂ ਚੱਕ ਲੈਂਦੀ ਹੈਗੀ। ਹੈਂ, ਉਹ ਕਿਸੇ ਦੇ ਤਾਜ਼ੀ ਬਣਾ ਕੇ ਦੇਊਂਗੀ।
ਤਾਜ਼ੀ ਬਣਾ ਕੇ ਦਿਓ।
ਉਹ ਤਾਜ਼ੀ ਬਣਾ ਬਣਾ ਜਿਹੜੇ ਦਿੰਦੀ ਆ ਨਾ, ਖਵਾਉਂਦੀ ਆ ਪਰੌਂਠੇ ਆਪਦੇ ਮੁੰਡੇ ਨੂੰ, ਉਹ ਲੋਕਾਂ ਦੀ ਕਮਾਏ ਹੋਏ ਨੇਗੇ। ਮਾਵਾਂ ਪਤਾ ਕਿਵੇਂ ਰੋਂਦੀਆਂ ਫਿਰਦੀਆਂ ਨੇ? ਮਾਵਾਂ ਨੂੰ ਵੀ ਕੁੱਟੇ ਆਉਂਦੇ ਨੇ, ਲੱਤ ਮਾਰ ਕੇ ਰੋੜੇ ਆਉਂਦੇ ਨੇ ਪੈਸਿਆਂ ਦੇ ਮਾਰੇ।
ਵਾਹ, ਜਦੋਂ ਨਹੀਂ ਦਿੰਦੇ ਖਾਣ ਨੂੰ।
ਤੈਨੂੰ ਕੀ ਪਤਾ ਹੈ? ਮੈਂ ਦੇਖਦੀ ਆ ਸਾਡੀ ਗਵਾਂਢਣ ਦਾ ਮੁੰਡਾ ਨਾ ਜਿਹੜਾ ਚਿੱਟਾ ਖਾਂਦਾ ਹੈ। ਅਸੀਂ ਰੋਜ਼ ਛਡਾਉਣੇ ਆ, ਭਾਂਡੇ ਵੀ ਨਹੀਂ ਛੱਡੇ ਵਿਚਾਰੀ ਦੇ, ਲੋਕਾਂ ਦੇ ਘਰਾਂ 'ਚ ਰੁਲਦੀ ਫਿਰਦੀ ਆ। ਹਾਂ, ਤਾਂ ਇੱਕ ਵਾਰੀ ਤਾਂ ਥਾਣੇ 'ਚ ਜਾਣ ਦੇ ਇਹਨਾਂ ਨੂੰ। ਐ ਨਾ ਕਹੀਂ ਵਿੜ ਨਾ ਜਾਈਂ, ਪੁਲਿਸ ਵਾਲਿਆਂ ਨੂੰ ਵੀ ਨਾ ਕਹੀਂ ਕਿਤੇ ਵੀ ਚੱਕਣਾ ਤਾਂ ਕਾਹਨੂੰ ਆ। ਇੱਕ ਵਾਰੀ ਚੱਕ ਕੇ ਥਾਣੇ ਠੋਕਣ ਦੇ ਇਹਨੂੰ, ਉੱਥੇ ਆਊ ਇਹਦੀ ਨਾਨੀ ਯਾਦ।
ਚੱਲ ਠੀਕ ਹੈ ਫਿਰ, ਮੈਂ ਤਾਂ ਹੁਣ ਥਾਣੇਦਾਰ ਨੂੰ ਹਾਂ, ਹਾਂ, ਹਾਂ।
ਫੇਰ ਡਿੱਗੂ ਤੇਰੇ ਪੈਰਾਂ 'ਚ।
ਮੈਂ ਤਾਂ ਹੁਣ ਕਰਦੀ ਤੇ ਗੱਗੂ ਥਾਣੇਦਾਰ ਨੂੰ ਫੋਨ।
ਕਰਦੇ, ਕਰਦੇ।
ਨਾਲੇ ਮੇਰਾ ਗੋਤੀ ਆ।
ਸੌਕਣ ਨੂੰ ਪਤਾ ਤਾਂ ਲੱਗੂਗਾ ਜਿਹੜੇ ਲੋਕਾਂ ਨੂੰ ਲੁੱਟੇ ਨੇ ਕਿ ਨਾ ਥਾਣੇ ਵਾਲੇ ਦਾ, ਨਾਲੇ ਤਾਂ ਥਾਣੇ ਦਾ ਕੁਛ ਬਣੇ, ਨਾਲੇ ਬਣੇ ਤੇਰਾ। ਹਰਾਮੜੇ, ਕਿਉਂ ਨਹੀਂ ਤੈਨੂੰ ਪਤਾ, ਉਈਆਂ ਵਿੜਿਆ ਕਰ, ਆਖੇ ਮੇਰੇ ਸੀ ਇੰਗਲਿਸ਼ ਸੀਟ ਲਵਾ ਦੇ।
ਬਸ ਮੈਂ ਤਾਂ ਐਂ ਕਹਿਣੀ ਆ, ਆਪੇ ਪੁਲਿਸ ਸਮਝੂ ਉਹਨਾਂ ਨੂੰ, ਸਮਝੇ ਨਾ ਸਮਝੇ, ਮੈਂ ਤਾਂ ਰਾਜੀਨਾਮਾ ਕਰ ਲੂੰਗੀ।
ਹਾਂ, ਨਾਲੇ ਇੰਗਲਿਸ਼ ਸੀਟ ਨਾ ਲਵਾਇਆ ਕਰ, ਇਹਦੇ ਵਿੱਚ ਜੇ ਕੋਈ ਨਾਗ ਬਣ ਕੇ ਬਹਿ ਗਿਆ ਨਾ, ਚਿੱਤੜਾਂ ਤੇ ਵੱਢ ਲੂੰ ਤੇਰੇ ਬੁਰਕਾ। ਇਹ ਮੇਰੀ ਗੱਲ ਸੁਣ, ਆ ਜਿਹੜੀ ਕਿਰਨਾ ਹੁਣ ਆਉਂਦੀ ਨਹੀਂ ਤੀ ਤੂੰ, ਸੁਖਜੀਤ ਲਵੇ ਜਾਂਦੀ ਸੀਗੀ।
ਅੱਛਾ, ਸਾਰਾ ਭਾਂਡਾ ਭੰਨਿਆ ਹੀ ਸੁਖਜੀਤ ਕੋਲੇ।
ਸਾਰਾ ਭਾਂਡਾ ਭੰਨਿਆ ਹੀ ਤੇਰਾ ਤਾਂ। ਹਰਾਮੜੇ, ਇਹ ਹੈਗੀ ਆ ਦੁਗਲੀ ਜਨਾਨੀ।
ਦੋਗਲੀ।
ਹੈਂ? ਉਧਰਲੀਆਂ ਤਾਂ ਤੇਰੇ ਲਵੇ ਲਾ ਦਿੰਦੀ ਆ ਸੁਣ ਕੇ, ਤੇਰੇ ਵਾਲੀਆਂ ਉਧਰ ਲੈ ਜਾਂਦੀ ਹੈਗੀ।
ਲੈ ਮੈਂ ਮੱਚ
ਤੈਨੂੰ ਕਿਸੇ ਗੱਲ ਦਾ ਨਹੀਂ ਪਤਾ, ਤੂੰ ਤਾਂ ਕੋਠੀ 'ਚ ਮੂੰਹ ਬੇਸ਼ਰਮ ਦੀ ਮਾਂ, ਤੈਨੂੰ ਤਾਂ 18 ਖਾ ਲੈਣੀਆਂ ਤੂੰ ਰੋਟੀਆਂ। ਅੰਨ ਦਾ ਘਰ ਆ ਸਿੰਦਰੇ, ਅੰਨ ਦਾ ਘਰ, ਤੈਥੋਂ ਕੁਛ ਨਹੀਂ ਬਣਦਾ, ਤੈਥੋਂ ਸਵਾਹ ਨਹੀਂ ਉੱਡਦੀ।
ਚੱਲ ਬਸ ਫਿਰ ਪੂੜੇ ਹੋਣੇ ਤੇ ਮੈਂ ਕਟਾਉਂਗੀ।
ਨਾਲੇ ਗੱਲ ਸੁਣ ਲੈ ਮੇਰੀ।
ਹਾਂ।
ਤੈਨੂੰ ਇਹੀ ਜਿਹੀ ਮੱਤ ਨਾ ਦੇਣੀ ਆ ਕਿਸੇ ਨੇ, ਨਾ ਕੋਈ ਦੇਊਗਾ। ਮੇਰਾ ਨਾਂ ਪਾਤਾ ਕਿ ਨਾ, ਫਿਰ ਆਪਦੇ ਆਪ ਨੂੰ ਸੋਚ ਹਾਂ, ਮੇਰੀ
ਨਾ, ਤੇਰਾ ਨਾਂ ਨਹੀਂ ਪਾਉਂਦੀ ਮੈਂ। ਤੇ ਤੂੰ ਤਾਂ ਭੈਣੇ ਮੇਰੀ ਧਰਮ ਦੀ ਭੈਣ ਆ, ਜੇ ਤੇਰਾ ਕਾਲਜਾ ਮੱਚਿਆ ਤਾਂ ਹੀ ਤੂੰ ਇੱਥੇ ਆਈ ਆ, ਨਹੀਂ ਤੇਰਾ ਕਿਤੇ ਡੋਕੇ ਖੜੇ ਸੀਗੇ। ਇੱਕ ਵਾਰੀ ਉਹ ਤਾਂ ਮੇਰੇ ਪਿਓ ਦੀ ਰੰਨ ਤੋਂ ਮਾਫੀ ਤਾਂ ਮੰਗਾਉਂਗੀ ਮੈਂ, ਪੈਰੀਂ ਹੱਥ ਲਵਾ ਕੇ ਫੇਰ ਖਹਿੜਾ ਛੱਡੂੰਗਾ।
ਹਾਂ, ਤੈਨੂੰ ਪਤਾ ਦੇਖ, ਮੈਂ ਤਾਂ ਇੱਟ ਚੱਕਦਾ ਨੂੰ ਪੱਥਰ ਚੱਕਦੀ ਆ ਫਿਰ। ਤੈਨੂੰ ਇਹ ਗੱਲ ਕਿ ਜਿਹੜਾ ਚਿੱਟਾ ਵਿਕਦਾ ਬੱਚੇ ਨੂੰ ਚਿੱਟਾ ਵੇਚਣੋਂ ਹਟਾ ਦੇ।
ਹਾਂ, ਪਿੰਡ ਚੋਂ ਚਿੱਟਾ ਤਾਂ ਬਸ ਖਤਮ ਹੀ ਕਰ ਦੇਣਾ।
ਦੇਖੀ ਤੈਨੂੰ ਮੈਨੂੰ ਬਹੁਤ ਤਰਸ ਆਉਂਦਾ, ਜਿਹਦੇ ਜਵਾਕ ਦੇਖੀ ਨਿਆਣੇ ਮਾੜੀ ਮਾੜੀ ਉਮਰ ਹੈ, ਦੇਖੀ ਸਾਰਾ ਦਿਨ ਚਿੱਟਾ ਹੀ ਲਾਉਂਦੇ ਫਿਰੀ ਜਾਂਦੇ ਨੇ।
ਮਾੜੀ ਗੱਲ ਆ।
ਸੌਕਣ ਨੂੰ ਨਹੀਂ ਹੈਗੀ।
ਇਹਨਾਂ ਤਾਂ ਕੁੱਤੀਆਂ ਦੇ ਪੈਸਾ ਮੂੰਹ ਲੱਗਿਆ ਹੋਇਆ, ਪੈਸਾ ਮੂੰਹ ਲੱਗਿਆ ਹੋਇਆ ਇਹਨਾਂ ਨੂੰ, ਕੀ ਆ, ਕੋਈ ਮਰੇ ਕੋਈ ਜੀਵੇ।
ਹਾਂ ਲੈ, ਜਿਹੇ ਜੇ ਭੈਣੇ ਆਪਦੇ ਜਵਾਕ ਨੇ, ਇਹੋ ਜੇ ਦੂਜੇ ਦੇ ਜਵਾਕ ਨੇ। ਤੈਨੂੰ ਨਹੀਂ ਪਤਾ ਭੈਣੇ।
ਹੁਣ ਤਾਂ ਕਹਿੰਦੇ ਹੰਡਿਆਏ ਸੀ ਸਟਾਫ ਚ ਗਗਨ ਮੈਡਮ ਆਈ ਹੈ, ਗਗਨ ਮੈਡਮ ਚਿੱਟੇ ਵਾਲੀਆਂ ਨੂੰ ਤਾਂ ਮੂਧਾ ਪਾ ਪਾ ਕੁੱਟਦੀ ਆ। ਚਾਹੇ ਬੰਦਾ ਚਾਹੇ ਤੀਵੀਂ।
ਜਿਹੜੇ ਵਿਚਾਰੇ ਆ ਪੁਲਿਸ ਮੁਲਾਜ਼ਮ ਨੇ ਨਾ, ਇਹਨਾਂ ਦੇ ਵੀ ਜਵਾਕ ਬੱਚੇ ਪੱਟ ਰੱਖੇ ਨੇ ਇਹਨਾਂ ਨੇ ਤਾਂ।
ਸਭ ਦੇ ਹੀ ਲਾਏ ਪਏ ਨੇ, ਕੀ ਮੁਲਾਜ਼ਮ ਕੀ ਦਿਹਾੜੀਦਾਰ, ਸਭ ਦੇ ਹੀ ਲਾ ਰੱਖੇ ਨੇ।
ਵਿੱਚ ਤਾਂ ਕਹਿੰਦਾ ਵਿਚਾਰੇ ਮੁਲਾਜ਼ਮ ਵੀ ਰੋਂਦੇ ਨੇਗੇ ਜੇ।
ਚੱਲ ਹੁਣ ਐਂ ਕਰ, ਤੂੰ ਮੇਰੀ ਗੱਲ ਸੁਣ ਅਮਰੀਕੋ, ਆਪਾਂ ਜਾ ਕੇ ਆਉਣੇ ਸਰਪੰਚ ਕੋਲੇ, ਜੱਗੇ ਕੋਲੇ।
ਚਲਾ।
ਹਾਂ।
ਅੱਛਾ, ਹੁਣ ਮੇਰੀ ਗੱਲ ਸੁਣ।
ਹੁਣ ਜੱਗੇ ਨੂੰ ਪਹਿਲਾਂ ਕਰਦੇ ਵੀ ਜੱਗੇ ਨੇ ਹੁਣ ਫੋਨ ਕਰਤਾ ਕਿ ਨਾ ਥਾਣੇ ਵਾਲਿਆਂ ਨੂੰ?
ਤੂੰ ਉਹਨੂੰ ਐਂ ਕਹਿ।
ਹਾਂ।
ਕਹਿ ਪੁਲਿਸ, ਤੂੰ ਐਂ ਕਰ, ਜੇ ਤੇਰੀ ਪੁਲਿਸ ਨਹੀਂ ਸੁਣਦੀ, ਤੂੰ ਚਿੱਠੀ ਲਿਖ ਕੇ ਚੰਡੀਗੜ੍ਹ ਮਾਰ।
ਨਹੀਂ ਸੁਣੂ ਪੁਲਿਸ ਆਪਣੀ।
ਹਾਂ।
ਹੁਣ ਤਾਂ ਭਗਵੰਤ ਮਾਨ ਆਪਣੇ ਹੱਕ 'ਚ ਹੀ ਆਗਾ, ਆ ਜਾ।
ਹਾਂ, ਉਹ ਤੇ ਹੋਰ ਨਾ ਫਾਲਤੂ ਗੱਲ ਕਰਦੀ।
ਨਾ ਨਾ, ਉਹਨੂੰ ਕਹਿ ਦਾਂਗੇ ਵੀ ਸਰਪੰਚ ਨੂੰ ਭਾਈ ਬਸ ਇਹਦਾ ਆਹ ਪਿੰਡ ਚੋਂ ਕੱਢਣੀ ਚਾਹੀਦੀ ਹੈ ਇਹ।
ਤੇ ਸਰਪੰਚ ਐ ਕਹਦੇ ਸਰਪੰਚ ਸਾਹਿਬ ਦੀ ਇਹਦਾ ਭਾਂਡਾ ਸੇਕ ਦੋ ਜਮੀ।
ਹਾਂ।
ਠੀਕ ਹੈ, ਸਰਪੰਚ ਨੂੰ ਵੀ ਕਹਿ ਦੀ। ਦੇਖ, ਪਿੰਡ ਦੇ ਸਰਪੰਚ ਦਾ ਵੀ ਨਾਂ ਬਦਨਾਮ ਹੁੰਦਾ ਤੈਨੂੰ।
ਹੁੰਦਾ, ਹੁੰਦਾ, ਹੁੰਦਾ। ਚੱਲ ਆ ਜਾ ਹੁਣ ਇੱਥੇ ਨੂੰ ਹੀ ਨਾ।
ਫੇਰ ਵੀ ਪਿੰਡ ਦਾ ਮੁੱਖ ਹੈਗਾ।
ਹੂੰ, ਹੂੰ, ਹੂੰ।